ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਭਾਨਾ ਸਿੱਧੂ ਦੇ ਹੱਥ ਜੁਮੇ ਭਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਦੀਆਂ ਬੱਚਿਆਂ ਦੇ ਗਾਲਾਂ ਕਿਨੇ ਕੱਢਦਾ ਵਾ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅਜ ਟੋਲ ਪੁਲਾਜੇ ਵਾਲਿਆਂ ਨੇ ਪਰਚਾ ਦਰਜ ਕਰਾਇਆ ਬਹੁਤ ਵਿਦੇਹ ਕੀਤਾ ਵਾ ਉਹ ਕਾ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ ਐ ਖਾਲੀ ਗੱਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁੱਕੀ ਆ ਾਨੂੰ ਪਤਾ ਸਾਰੇ ਲੋਕਾਂ ਨੂੰ ਜਗ ਨੂੰ ਪਤਾਵਾ ਜੈ ਜੀ ਨਾਮ ਭਾਰਤ ਮਾਤਾ ਦੀ ਜੈ ਭਰੋ ਜਿਵੇਂ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ ਇਹ ਪਿਛਲੇ ਕੁਝ ਦਿਨਾਂ ਜੇ ਤੁਹਾਨੂੰ ਪਤਾ ਹੀ ਆ ਕੀ ਕੀ ਹੋ ਰਿਹਾ ਪੰਜਾਬ ਵਿੱਚ ਉਹ ਲੱਕੇ ਸਧਰੇ ਨੇ ਕਾਲ ਦਿੱਤੀ ਸੀਗੀ ਵੀ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ ਲੋਕੀ ਸਾਰੇ ਘਰੇ ਪ੍ਰਸ਼ਾਸਨ ਵੱਲੋਂ ਰੋਕ ਦਿੱਤੇ ਗਿਆ ਸੀ ਲੇਕਿਨ ਆਪਣਾ ਲਕਾ ਸਧਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾਹ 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 ਕਰ ਰਿਹਾ ਸੀ ਕਿਦੇ ਹੱਕ ਚ ਉਹ ਭਾਨਾ ਸਿੱਧੂ ਦੇ ਹੱਥੇ ਚ ਭਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਆਂ ਦੀਆਂ ਬੱਚਿਆਂ ਦੇ ਗਾਲਾਂ ਕਿਨੇ ਕੱਢਦਾ ਵਾ ਇਹ ਹੈਗਾ ਘੜਮ ਚੌਧਰੀ ਇਹਨਾਂ ਦੇ ਧੌਣ ਚ ਕੀ ਲਾੜਿਆ ਸੀ ਅੱਜ ਮੈਂ ਮਾਨ ਜੋ ਧਰੋਲਾ ਪੁਲਿਸ ਦਾ ਦਾ ਧੰਨਵਾ ਕਰਦਾ ਵਾਂ ਜਿਹੜਾ ਭਾਨਾ ਸਿੱਧੂ ਅਤੇ ਲਖਨ ਸਧਰੇ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ ਭਾਨੇ ਸਿੱਧੂ ਦੇ ਬਰਾ ਪਰਚਾ ਦਾ ਅੱਜ ਕੀਤਾ ਬਹੁਤ ਵਧੀਆ ਕੀਤਾ ਵਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਲੋਕ ਜਿਵੇਂ ਰਸੀ ਬਾਦੀ ਹੁੰਦੀ ਆ ਰਬੜ ਦੀ ਉਵੇਂ ਮਦਦ ਦੇ ਕੇ ਆ ਰਹੇ ਸੀ ਇਹ ਉਹ ਕਹਿੰਦੇ ਨੇ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅਜ ਟੋਲ ਪੁਲਾਜੇ ਵਾਲਿਆਂ ਨੇ ਪਰਚਾ ਦਰਜ ਕਰਾਇਆ ਬਹੁਤ ਵਧੀਆ ਕੀਤਾ ਵਾ ਕਿਉਂਕਿ ਤੋੜਪੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ ਜੇ ਭਾਨਾ ਸਿੱਧੂ ਨੂੰ ਪੁਲਿਸ ਨੇ ਅਰੈਸਟ ਕੀਤਾ ਤਾਂ ਮਹਾਂ ਜੋ ਅਦਾਲਤ ਵਿੱਚ ਜਾਓ ਇਹ ਤਾਂ ਨਹੀਂ ਵੀ ਆਪਾਂ ਕੱਠ ਕਰਨਾਗੇ ਜਾ ਕੇ ਕੱਲੋਂ ਤਾਂ ਕੋਈ ਹੋਰ ਕੱਠ ਕਰ ਲੂਗਾ ਪਰਸੋਂ ਕੋਈ ਹੋਰ ਕੱਠ ਕਰ ਲੂਗਾ ਐਦਾਂ ਦਿਵਾ ਨਹੀਂ ਬਣਾਉਣਾ ਚਾਹੀਦਾ ਪ੍ਰਜਾ ਜਨ ਤੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਹਾਂ ਲਖਾ ਸੁਦਰਾ ਬਹੁਤ بڑا ਮਤਲਬੀ ਆਦਮੀ ਆ ਇਹ ਕਿਸੇ ਦਾ ਨਹੀਂ ਹੈ ਕਿਸੇ ਦਾ ਗੁਰੂ ਪੀਰ ਨਹੀਂ ਹੈ ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ ਇਹ ਬਹੁਤ بڑا ਦੁਫਾਨ ਕਰਦਾ ਦੁਫਾਨ ਪਹਿਲਾਂ ਇਹ ਗੈਂਗਸਟਰ ਰਿਹਾ ਲੋਕਾਂ ਨੂੰ ਮੈਨੂੰ ਦੱਸਣਾ ਚਾਹਨਾ ਵਾ ਫਿਰ ਹੁਣ ਇਹ ਆਪਣੇ ਨੂੰ ਸਮਾਜ ਵੱਡਾ ਸੇਵਕ ਸਮਝਦਾ ਪਿਆ ਕੋਈ ਸਮਾਜ ਸੇਵਕ ਨਹੀਂ ਹੈ ਠੱਗ ਸੇਵਕ ਆ ਪਹਿਲਾਂ ਖਾਲੀ ਦਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁਕਰੀ ਆ ਨਾ ਨੂੰ ਪਤਾ ਸਾਰੇ ਲੋਕਾਂ ਨੂੰ ਜੱਗ ਨੂੰ ਪਤਾ ਵਾ ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਹੀ ਕੱਢਣ ਨੂੰ ਫਿਰਦਾ ਕਿਹੜੀ ਹੈ ਪੰਜਾਬ ਬਚਾਓ ਪੰਜਾਬ ਬਿਲਕੁਲ ਸੇਵਾ ਪੰਜਾਬ ਕੋਈ ਗੱਲਬਾਤ ਨਹੀਂ ਪੰਜਾਬ ਨੂੰ ਮਾਰਨਾ ਚੱਲ ਰਿਹਾ ਵਾ ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁਕੰਦਰੀ ਸਾਹਿਬ ਭਵਨ ਸਿੰਘ ਮਾਨ ਜੀ ਨੂੰ ਉਹਨਾਂ ਸਰਕਾਰ ਬਣੀ ਹੈ ਚੱਲਣ ਨੂੰ ਪੰਜ ਸਾਲ ਚੱਲਣ ਦਿਓ ਜਦੋਂ ਅੱਜ ਕੋਈ ਮੁੱਦਾ ਨਹੀਂ ਜਦੋਂ ਵੋਟਾਂ ਆਉਣਗੀਆਂ ਉਦੋਂ ਆਪੋ ਆਪਣੇ ਜੋਰ ਲਾਓ ਆਪਣੀਆਂ ਉਹ ਨਹੀਂ ਪਾਰਟੀਆਂ ਦਾ ਜੋਰ ਲਾਓ ਦਿਖਾਓ ਜੋਰ ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੇ ਪਰ ਇਹ ਹੈ ਕੜਮ ਚੌਧਰੀ ਇਹ ਧੌਣ ਚ ਕੀ ਲਾੜਿਆ ਲੱਖੇ ਖਦਰੇ ਨੇ ਭਾਨੇ ਸਿੱਧੂ ਦੇ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ ਇਹਨਾਂ ਦਾ ਬਾਈਕੜ ਕੋਲ ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ ਨਹੀਂ ਕਿੱਥੇ ਸੀ ਇਹ ਲੋਕਾਂ ਨੂੰ ਕਹੇ ਸੀ ਮੈਂ ਬੜਾ ਕੱਠ ਕਰ ਦੂੰਗਾ ਜੀ ਛਣਾਉਂਗਾ ਜੀ ਇਹ ਬਹੁਤ ਵੱਡਾ ਨਾਟਕਾ ਇਸ ਨੇ ਆਪਣੇ ਆਪ ਨੂੰ ਜਿਹੜਾ ਹਾਈਲੈਂਡ ਕਰਨ ਦੀ ਖਾਤਰ ਇਹ ਡਰਾਮਾ ਉੱਥੇ ਅੰਪੁੰਚਿਆ ਹੈ ਉਹ ਕਿੱਥੇ ਚਲਾਉਣ ਨੂੰ ਫਿਰਦੇ ਨੇ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਧੌਣ ਚ ਕੀਲਾ ਹੈ ਧੌਣ ਚ ਕੀਲਾ ਹੀ ਰਹੂਗਾ ਇਹ ਕੱਢੂਗਾ ਧੰਨਵਾਦ